ਚਰਨ ਸਿੰਘ, ਰੂੜੇ ਕੇ ਕਲਾਂ ਮੇਰਾ ਪਿੰਡ ਹੈ ਜੀ, ਤੇ ਮੇਰਾ ਚਾਚੇ ਦਾ ਲੜਕਾ ਸੀਗਾ, ਉਹਦਾ ਨਾਮ ਹੈਗਾ ਹਰਜਿੰਦਰ ਸਿੰਘ। ਇਹਨਾਂ ਦਾ ਇਹ ਸੌ ਇਹਦੇ ਸਹੁਰੇ ਸੀਗੇ ਭੋਪਾਲਾਂ ਜੀ, ਜ਼ਿਲ੍ਹਾ ਮਾਨਸਾ 'ਚ। ਇਹ ਪਹਿਲਾਂ ਕੁਛ ਟਾਈਮ ਪਹਿਲਾਂ ਰੁੱਸ ਕੇ ਬੈਠੀ ਰਹੀ ਹੈ ਵੀ ਜ਼ਮੀਨ ਦੀ ਅਸਲ ਲਾਲਚ ਨਾਲ ਇਹ ਕਤਲ ਹੋਇਆ ਜੀ। ਪਹਿਲਾਂ ਜਦੋਂ ਇਹਨਾਂ ਦਾ ਮਾੜਾ ਮੋਟਾ ਰੌਲਾ ਸੀ, ਮੇਰੇ ਚਾਚਾ ਜੀ ਜਿਉਂਦੇ ਸੀਗੇ ਉਦੋਂ, ਉਹਨੂੰ ਕਹਿੰਦੀ ਵੀ ਮੇਰੇ ਮੁੰਡੇ ਨੂੰ ਜ਼ਮੀਨ ਕਰਾ ਦੋ ਢਾਈ ਕਿੱਲੇ, ਸਾਢੇ ਪੰਜ ਕਿੱਲੇ ਇਹਨਾਂ ਕੋਲੇ ਪੈਲੀ ਆ, ਵੀ ਮੈਂ ਫੇਰ ਆਉਂਗੀ। ਚੱਲ ਚਾਚਾ ਜੀ ਨੇ ਮੇਰੇ ਨੇ ਸੋਚਿਆ ਵੀ ਚੱਲ ਯਾਰ ਜਵਾਕ ਹੈਗਾ, ਇਕੱਲਾ ਇਕੱਲਾ ਪੋਤਾ ਹੈਗਾ ਮੇਰੇ, ਵੀ ਮੈਂ ਲਵਾ ਦਿਆਂ ਤਾਂ ਮੇਰਾ ਘਰ ਵਸ ਜੂਗਾ। ਉਹਨੇ ਜੀ ਢਾਈ ਕਿੱਲੇ ਪੈਲੀ ਇਹਦੇ ਨਾਲ ਕਰਾਤੀ। ਉਹਦਾ ਫਿਰ ਇਹ ਕਲੇਸ਼ ਕਰਕੇ ਠੇਕਾ ਵੀ ਲੈ ਜਾਂਦੀ ਰਹੀ ਹੈ, ਸਾਰਾ ਕੁਝ ਕਰਦੀ ਰਹੀ ਹੈ। ਉਸ ਤੋਂ ਬਾਅਦ ਜਦੋਂ ਮੇਰੇ ਚਾਚੇ ਦੀ ਡੈਥ ਹੋ ਗਈ, ਉਹਦੀ ਜ਼ਮੀਨ ਚੜ੍ਹਨੀ ਸੀ ਆਟੋਮੈਟਿਕ ਕੁੜੀਆਂ ਨੂੰ ਤੇ ਮੇਰੀ ਮਾਸੀ ਨੂੰ, ਉਹਨਾਂ ਦੀ ਜ਼ਮੀਨ ਇਹ ਚਾਰੇ ਥਾਈਂ ਚੜ੍ਹ ਗਈ ਜੀ। ਜਿਹੜੀ ਢਾਈ ਕਿੱਲੇ ਸੀ ਉਹ ਤਾਂ ਇਕੱਲੀ ਲੈ ਗਈ, ਜਿਹੜੇ ਤਿੰਨ ਕਿੱਲੇ ਬਾਕੀ ਸੀ ਉਹਦੇ ਵਿੱਚੋਂ ਇਹ ਚਾਰ ਥਾਈਂ ਹੋ ਗਈ ਜ਼ਮੀਨ। ਉਹੀ ਛੇ ਕਨਾਲਾਂ, ਸਾਢੇ ਛੇ ਛੇ ਕਨਾਲਾਂ ਇਹਨਾਂ ਨੂੰ ਵੰਡੀ ਆ ਗਈ। ਫਿਰ ਇਹਨੇ ਬਾਈ ਕਲੇਸ਼ ਪਾਉਣਾ ਸ਼ੁਰੂ ਕਰਤਾ ਵੀ ਮੈਂ ਤਾਂ ਆਉਂਗੀ, ਕੁੜੀਆਂ ਤੋਂ ਜ਼ਮੀਨ ਕਰਾ ਆਪਦੇ ਨਾਲ। ਚੱਲ ਭੈਣਾਂ ਨੇ ਸੋਚਿਆ ਵੀ ਚੱਲ ਸਾਡੇ ਭਰਾ ਦਾ ਘਰ ਵਸਦਾ ਗਾ। ਉਹਨਾਂ ਦੋਨਾਂ ਭੈਣਾਂ ਨੇ, ਹੰਡਿਆਏ ਵਿਆਹੀਆਂ ਵੀ ਇਹਦੀਆਂ ਦੋਨੇ ਭੈਣਾਂ, ਉਹਨਾਂ ਨੇ ਆ ਕੇ ਮਤਲਬ ਜ਼ਮੀਨ ਕਰਾ ਕੇ ਤੇ ਕਰਾਤੀ, ਫਿਰ ਆ ਗਈ। ਥੋੜ੍ਹਾ ਚਿਰ ਫਿਰ ਰਹੀ। ਤੇਜ਼ ਬਹੁਤ ਹੈ, ਕੁਛ ਟਾਈਮ ਲਾ ਲੈਂਦੀ ਸੀ, ਉਦੋਂ ਬਾਅਦ ਇਹਨੂੰ ਪਤਾ ਲੱਗਦਾ ਸੀ ਵੀ ਹੁਣ ਮੇਰੇ ਕੰਮ ਲੋਟ ਆਉਣ ਵਾਲਾ, ਫਿਰ ਇਹ ਕਲੇਸ਼ ਸ਼ੁਰੂ ਕਰ ਦਿੰਦੀ ਸੀ।
ਕਤਲ ਦਾ ਕੀ ਕਾਰਨ ਰਿਹਾ ਮੇਨ?
ਕਤਲ ਦਾ ਕਾਰਨ ਜ਼ਮੀਨ ਦਾ ਲਾਲਚ, ਵੀ ਸਾਰਾ ਕੁਝ ਮੈਂ ਹੜੱਪ ਲਾਂ। ਇਹਨਾਂ ਨੂੰ ਰੋਟੀ ਨਹੀਂ ਦਿੰਦੀ ਸੀ, ਇਹਨਾਂ ਨੂੰ ਰਾਤ ਨੂੰ ਘਰੋਂ ਕੱਢ ਦਿੰਦੀ ਸੀ। ਇਹ 'ਤੇ ਇਲਜ਼ਾਮ ਇਹ ਲਾਉਂਦੀ ਸੀ ਵੀ ਇਹ ਸ਼ਰਾਬਾਂ ਪੀਂਦਾ, ਇਹ ਕਿਸੇ ਨੂੰ ਦੇ ਨਾ ਦੇਵੇ, ਇਹ ਗਵਾ ਨਾ ਦੇਵੇ। ਸਾਰਾ ਇਹ ਰਲੀ ਜਿਹੜਾ ਕਤਲ ਹੋਇਆ, ਸਾਰਾ ਰਲੀ ਭੁਗਤੀ ਨਾਲ ਹੋਇਆ।
ਕਿੰਨੇ ਜਾਣੇ ਕਤਲ ਕੀਤਾ, ਕਿੰਨੇ ਅਰੈਸਟ ਹੋ ਗਏ?
ਇਹ ਇਹ ਜੀ ਜਿਹੜੇ ਮੌਕੇ ਤੇ ਬੰਦੇ ਦੇਖੇ ਗਏ ਨੇ ਉਹ ਤਾਂ ਚਾਰ ਬੰਦੇ ਸੀਗੇ, ਬਾਕੀ ਅਣਪਛਾਤੇ ਬੰਦੇ ਇਹਨਾਂ ਦੇ ਨਾਲ ਸੀਗੇ, ਜਿਹੜੇ ਇਹਨਾਂ ਨੇ ਕਤਲ ਕਰਨ ਤੋਂ ਪਹਿਲਾਂ ਹੀ, ਮਤਲਬ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਇੱਧਰ ਉੱਧਰ ਕਰਤੇ। ਜਦੋਂ ਪਤਾ ਲੱਗਿਆ ਵੀ ਇਹ ਜਿਹੜੇ ਮੌਕੇ ਤੇ ਦੇਖੇ ਗਏ ਚਾਰ ਸੀਗੇ, ਚਾਰਾਂ ਚੋਂ ਤਿੰਨ ਉਹ ਮਤਲਬ ਅਰੈਸਟ ਕਰ ਲਏ, ਮੁੰਡਾ ਭੱਜਿਆ ਹੋਇਆ ਹੈਗਾ। ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਹੈ ਵੀ ਨਾਲੇ ਤਾਂ ਮੁੰਡੇ ਨੂੰ ਗ੍ਰਿਫਤਾਰ ਕੀਤਾ ਜਾਵੇ, ਨਾਲੇ ਜਿਹੜੇ ਮੁੰਡੇ ਦੇ ਨਾਲ ਇੱਕ ਦੋ ਬੰਦੇ ਹੋਰ ਸੀ ਮੋਟਰਸਾਈਕਲ ਤੇ ਦੇਖੇ ਗਏ ਨੇ, ਉਹ ਪੁੱਛਿਆ ਜਾਵੇ ਵੀ ਇਹ ਕੌਣ ਨੇ ਬੰਦੇ। ਬਸ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਕੋਈ ਆਪਦਾ ਰੂਪਰੇਖਾ ਕੋਈ ਹੋਰ ਬਣਾ ਸਕਦੇ ਹਾਂ, ਤੇ ਅਸੀਂ ਵੇਟ ਕਰ ਰਹੇ ਹਾਂ ਪ੍ਰਸ਼ਾਸਨ ਦੀ। ਐਸ ਐਚ ਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਆ ਕੇ ਤੁਹਾਡੀ ਗੱਲ ਸੁਣ ਦਾਂਗਾ। ਮੁੰਡਾ ਅਸੀਂ ਫਰੈਜਰ 'ਚ ਰੱਖਿਆ ਹੋਇਆ, ਪੋਸਟਮਾਰਟਮ ਅਜੇ।
ਮੇਰਾ ਨਾਮ ਮਨਪ੍ਰੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਦਾ ਆਗੂ ਹਾਂ ਮੈਂ। ਸਾਡੇ ਨਾ ਪਿੰਡ ਹਰਜਿੰਦਰ ਸਿੰਘ ਮੁੰਡਾ ਜਿੰਦੀ ਸੀ, ਜੋ ਜ਼ਮੀਨ ਨੂੰ ਲੈ ਕੇ ਉਹਦੇ ਘਰ ਵਾਲੀ ਵੱਲੋਂ ਰੋਜ਼ਾਨਾ ਕਲੇਸ਼ ਕੀਤਾ ਜਾਂਦਾ ਸੀ। ਬੰਦੇ ਨੇ ਹਾਲਾਂਕਿ ਸਾਢੇ ਤਿੰਨ ਕਿੱਲੇ ਜ਼ਮੀਨ ਦੇ ਦੇ ਵੀ ਦਿੱਤੇ ਸੀ ਉਹਨੂੰ, ਪਰ ਉਹ ਕਹਿੰਦੀ ਸੀ ਵੀ ਜਿਹੜੇ ਦੋ ਕਿੱਲੇ ਉਹਨਾਂ ਦੇ ਮਾਂ ਪੁੱਤਾਂ ਦੇ ਕੋਲੇ ਬਚਦੇ, ਉਹ ਵੀ ਹੜੱਪਣਾ ਚਾਹੁੰਦੀ ਸੀ। ਇਹ ਵਾਰਦਾਤ ਜ਼ਮੀਨ ਨੂੰ ਲੈ ਕੇ ਵੀ ਜ਼ਮੀਨ ਸਾਡੇ ਨਾਂ ਨਹੀਂ ਕਰਾਉਂਦਾ, ਉਹਨੂੰ ਲੈ ਕੇ ਆਪਦੇ ਪਿੰਡੋਂ ਉਹ ਪਤਾ ਨਹੀਂ ਕਿੰਨੇ ਕੁ ਬੰਦੇ ਲੈ ਕੇ ਆਈ ਆ, ਹੋ ਸਕਦਾ ਕੇਰਾਂ ਤਿੰਨ ਕੁ ਪੇਸ਼ ਹੋਏ ਨੇ ਤੇ ਉਹ ਪੁਲਿਸ ਪੜਤਾਲ ਕਰ ਰਹੀ ਹੈ। ਉਹਦੇ ਲੈ ਕੇ ਰਾਤ ਨੂੰ ਦਾਰੂ ਪਿਆ ਕੇ, ਉਹਨੂੰ ਦਾਰੂ ਪਿਆ ਕੇ ਵੜਿਆ ਕੇ ਘਰ ਦੇ ਵਿੱਚ ਰਾਤ ਨੂੰ ਉਹਦਾ ਕਤਲ ਕੀਤਾ ਗਿਆ। ਕਤਲ ਕਰਨ ਤੋਂ ਬਾਅਦ ਕਿ ਹਾਲਾਂਕਿ ਕਿਸੇ ਨੂੰ ਪਤਾ ਨਹੀਂ ਲੱਗਿਆ, ਆਸ ਗੁਆਂਢ ਦੇ ਵਿੱਚ ਕੋਈ ਚੀਜ਼ ਚੰਘਿਆੜਾ ਨਹੀਂ ਪੈਣ ਦਿੱਤਾ, ਪਤਾ ਨਹੀਂ ਕਿਵੇਂ ਕੀਤਾ ਕਿਵੇਂ ਨਾ ਕੀਤਾ, ਹਨਾ। ਜ਼ਿਆਦੇ ਬੰਦੇ ਸਾਨੂੰ ਇਹ ਡਾਊਟ ਆ ਯਾਰ ਵੀ ਜ਼ਿਆਦੇ ਬੰਦੇ ਬਾਹਰੋਂ ਵੀ ਆਏ ਹੋਏ ਸੀ ਉਹਦੇ ਨਾਲ, ਵੀ ਚਲੋ ਅਗਲੀ ਜਾਣ ਪੜਤਾਲ 'ਚ ਪਤਾ ਲੱਗ ਜਾਊਗਾ। ਪਰ ਉਹ ਜਿਹੜੀ ਔਰਤ ਹੈ ਉਹ ਇਸ ਟਾਈਮ ਤਿੰਨੇ ਸਭ ਦਾ ਪਿਓ, ਉਹਦੀ ਮਾਂ ਤੇ ਆਪ ਉਹ ਪੇਸ਼ ਹੋ ਗਏ ਸੀ ਥਾਣੇ ਦੇ ਵਿੱਚ, ਆ ਕੇ ਦੱਸਿਆ ਉਹਨਾਂ ਨੇ। ਦੇਖੋ ਤੁਸੀਂ ਹੰਕਾਰ ਦੇਖੋ ਕਿੰਨਾ ਸੀ ਵੀ ਅਸੀਂ ਕਤਲ ਕਰਕੇ ਆਏ ਹਾਂ, ਸਾਨੂੰ ਫੜੋ ਤੁਸੀਂ, ਤੇ ਮੁੰਡੇ ਨੂੰ ਭਜਾਤਾ ਬਾਹਰ ਦੀ ਬਾਹਰ। ਤੇ ਇਹਦਾ ਕਰਕੇ ਵੀ ਜਦੋਂ ਪੁਲਿਸ ਨੇ ਪੜਤਾਲ ਕੀਤੀ ਹੋਇਆ ਜੀ ਉਹਨਾਂ ਦੀ ਅਰੈਸਟ ਪੈ ਗਈ। ਸਾਡਾ ਸਾਰਾ ਪਿੰਡ ਇਕਜੁੱਟ ਹੋਇਆ ਪਿਆ ਇਸ ਮਸਲੇ ਦੇ ਉੱਤੇ। ਜਿੰਨਾ ਚਿਰ ਮੁੰਡੇ ਦੀ ਅਰੈਸਟ ਨਹੀਂ ਪੈਂਦੀ ਓਨਾ ਚਿਰ ਅਸੀਂ ਉਹਦਾ ਜਿਹੜਾ ਸੰਸਕਾਰ ਪੋਸਟਮਾਰਟਮ ਵੀ ਨਹੀਂ ਕਰਾਉਂਦੇ। ਜੇਕਰ ਪੁਲਿਸ ਇਹਦੇ 'ਚ ਕੋਈ ਅਣਗਹਿਲੀ ਕਰਦੀ ਹੈ, ਢਿੱਲ ਵਰਤਦੀ ਹੈ, ਜਾਂ ਕੋਈ ਸਿਆਸੀ ਸਾਨੂੰ ਪਤਾ ਲੱਗਿਆ ਕੋਈ ਸਿਆਸੀ ਪਹੁੰਚ ਵੀ ਹੈ ਉਹਨਾਂ ਦੇ ਵਿੱਚ, ਉਹ ਵੀ ਮਦਦ ਕਰ ਰਹੇ ਨੇ। ਪਰ ਉਹ ਤੋਂ ਬਾਅਦ ਜਿਹੜਾ ਅਗਲਾ ਐਕਸ਼ਨ ਹੋਊਗਾ ਉਹ ਸਾਡੇ ਪਿੰਡ ਦੀਆਂ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਉਹਨਾਂ ਨਾਲ ਮੀਟਿੰਗ ਕਰਕੇ ਕੋਈ ਵੱਡਾ ਐਕਸ਼ਨ ਲਵਾਂਗੇ। ਪਰ ਪੁਲਿਸ ਨਾਲ ਹਜੇ ਅਸੀਂ ਗੱਲ ਕਰ ਰਹੇ ਹਾਂ, ਅੱਜ ਮਿਲਣ ਆਇਆ ਥਾਣੇ 'ਚ ਵੀ ਯਾਰ ਕਿੰਨੀ ਕੁ ਕਾਰਵਾਈ ਰਹੇਗੀ। ਜਦੋਂ ਮੁੰਡਾ ਫੜਿਆ ਨਹੀਂ ਜਾਂਦਾ, ਜੇ ਅੱਜ ਦਾ ਟਾਈਮ ਹੀ ਦੇਵਾਂਗੇ, ਵੱਧ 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 ਅਸੀਂ ਦੇਣਾ ਨਹੀਂ ਹੈਗਾ ਕੋਈ। ਬਾਕੀ ਜੇ ਮੀਟਿੰਗ ਹੋ ਗਈ ਅੱਜ ਦਾ ਟਾਈਮ ਵੀ, ਵੈਸੇ ਅਸੀਂ ਰਾਤ ਦੇ ਚੁੱਕੇ ਹਾਂ ਸਾਰੀ ਉਹਨਾਂ ਨੂੰ। ਜੇ ਨਹੀਂ ਹੁੰਦੀ ਮੀਟਿੰਗ ਕਰਕੇ ਅਗਲਾ ਐਕਸ਼ਨ ਅਸੀਂ ਕੁਝ ਮਿੰਟਾਂ ਦੇ ਵਿੱਚ, ਅੱਧੇ ਘੰਟੇ ਦੇ ਵਿੱਚ ਲੀਕਣ ਵਾਲੇ ਹਾਂ ਵੀ ਅਗਲਾ ਪ੍ਰੋਗਰਾਮ ਕੀ ਕੀਤਾ ਜਾਵੇ।
ਮੈਂ ਇੰਸਪੈਕਟਰ ਜਗਜੀਤ ਸਿੰਘ ਐਸਐਚਓ ਰੂੜੇਕੇ, ਤੇ ਮਰਡਰ ਹੋਇਆ ਸਾਡੇ ਇੱਥੇ ਰੂੜੇਕੇ ਕਲਾਂ ਹਰਜਿੰਦਰ ਸਿੰਘ ਦਾ, ਤੇ ਉਸ ਦੀ ਮਾਤਾ ਦਾ ਗੁਰਮੀਤ ਕੌਰ ਦਾ ਬਿਆਨ ਲਿਖ ਕੇ ਅਸੀਂ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਨੰਬਰ ਤਰਾਨਵੇਂ ਮਿਤੀ ਚੌਵੀ ਗਿਆਰਾਂ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਤੇ ਤਿੰਨ ਦੀ ਪੰਜ ਦੇ ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ ਇਹ। ਤੇ ਜਿਹੜਾ ਹਰਜਿੰਦਰ ਸਿੰਘ ਸੀਗਾ, ਇਹਨਾਂ ਨੇ ਉਹਦੀ ਘਰ ਵਾਲੀ ਨੇ, ਉਹਦੇ ਸਹੁਰੇ ਨੇ, ਉਹਦੀ ਸੱਸ ਨੇ ਸੱਟਾਂ ਮਾਰ ਕੇ ਗਲ ਘੋਟ ਕੇ ਇਹਨੂੰ ਮਾਰਤਾ ਸੀਗਾ। ਅਸੀਂ ਹੁਣ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਨ ਲੱਗੇ।
ਸਰ, ਕਿੰਨੇ ਬੰਦੇ ਅਰੈਸਟ ਕੀਤੇ ਤੇ ਕਿਆ ਰਿਮਾਂਡ ਵਗੈਰਾ ਮਿਲਿਆ ਜੀ?
ਹਾਂਜੀ, ਤਿੰਨ ਬੰਦੇ 'ਚ ਅਸੀਂ ਅਰੈਸਟ ਕਰ ਲਿਆ। ਅੱਜ ਅਸੀਂ ਹੁਣ ਪੇਸ਼ ਕਰ ਰਹੇ ਹਾਂ ਕੋਰਟ 'ਚ, ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ।
ਤੇ ਕਿੰਨੇ ਬੰਦੇ ਬਾਕੀ ਹੈ ਜੀ ਫੜਨ ਵਾਲੇ?
ਇੱਕ ਮੁੰਡਾ ਬਾਕੀ ਹੈਗਾ, ਉਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।